ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਹੈ ਸਾਰਿਆਂ ਦਾ। ਤੇ ਕਿਸਾਨ ਵੀਰੋ, ਆਪਾਂ ਜਿਹੜੀ ਮੱਕੀ ਦੀ ਬਿਜਾਈ ਕਰੀ ਸੀਗੀ, ਤੇ ਅੱਜ ਵੀਰੇ ਆਪਣੀ ਮੱਕੀ ਦੀ ਬਿਜਾਈ ਕਰੀ ਨੂੰ ਤਕਰੀਬਨ 13 ਕੁ ਦਿਨ ਹੋ ਗਏ ਨੇ, 12-13 ਦਿਨ। ਤੇ ਪਾਣੀ ਵੀਰੇ ਆਪਣਾ ਲੱਗਿਆ ਹੀ ਨਹੀਂ, ਕਿਉਂਕਿ ਪ੍ਰਮਾਤਮਾ ਨੇ ਮੀਂਹ ਪਾਤਾ ਤੇ ਸਾਰੀ ਮੱਕੀ ਆਪਣੀ ਜਿਹੜੀ ਜਰਮੀਨੇਸ਼ਨ ਲੈ ਚੁੱਕੀ ਆ। ਤੇ ਆਪਾਂ ਵੀਰੇ 9208 ਤੇ 1899 ਦੋ ਕਿਸਮਾਂ ਬੀਜੀਆਂ ਨੇ, ਤੇ ਰਿਜ਼ਲਟ ਵੀ ਆਪਾਂ ਨੂੰ ਪਤਾ ਲੱਗ ਜਾਣਾ ਵੀਰੇ ਵੀ ਕਿੱਦਾਂ ਕਿੱਦਾਂ ਦਾ ਮਿਲਦਾ। ਤੇ ਬਾਕੀ ਵੀਰੇ ਇੱਕ ਕੁਝ ਕੁ ਮੱਕੀ ਆ ਜਿਹੜੀ ਆਪਣੀ ਜਰਮੀਨੇਸ਼ਨ ਲੈ ਚੁੱਕੀ ਆ। ਜਿਹੜਾ ਕੋਈ ਮਾੜਾ ਮੋਟਾ ਵੀਰੇ ਕਮਜ਼ੋਰ ਦਾਣਾ ਹੁੰਦਾ ਨਾ, ਉਹ ਇੱਕ ਦੋ ਦਿਨ ਲੇਟ ਨਿਕਲ ਆਉਂਦਾ। ਤੇ ਵਾਹਣ ਆਪਣਾ ਵੀਰੇ ਪਹਿਲਾਂ ਹੀ ਗਿੱਲਾ ਸੀਗਾ ਤੇ ਮੀਂਹ ਕਰਕੇ ਗਿੱਲ ਵਧੀਆ ਰਹੀ ਤੇ ਮੱਕੀ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਹਰੀ ਹੋਇਆ ਜੀ, ਇੰਨੀ ਕਰੰਡ ਨਹੀਂ ਹੋਈ। ਮੱਕੀ ਨੂੰ ਵੀਰੇ ਕਰੰਡ ਹੁੰਦੀ ਹੈ, ਪਰ ਆਪਾਂ ਕਹਿ ਦਿੰਦੇ ਆ ਵੀ ਇਹਦਾ ਸੂਆ ਤਿੱਖਾ ਹੁੰਦਾ, ਮੂਹਰੋਂ ਨਿਕਲ ਆਉਂਦੀ ਆ, ਤੇ ਕਰੰਡ ਵੀਰੇ ਹੁੰਦੀ ਹੈ, ਕਿਉਂਕਿ ਪਿਛਲੇ ਸਾਲ ਵੀ ਆਪਣੇ ਮੀਂਹ ਪਿਆ ਸੀ, ਜਿਹਦੇ ਕਰਕੇ ਆਪਾਂ ਨੂੰ ਇਹ ਚੀਜ਼ ਦੇਖਣ ਨੂੰ ਮਿਲੀ ਆ ਵੀਰੇ, ਜਿੱਥੇ ਮੱਕੀ ਜ਼ਿਆਦਾ ਡੂੰਘੀ ਹੁੰਦੀ ਆ ਜਾਂ ਉਹ ਉੱਥੇ ਵੀਰੇ ਕਰੰਡ ਦੀ ਸਮੱਸਿਆ ਦੇਖਣ ਨੂੰ ਮਿਲਦੀ ਆ। ਤੇ ਬਾਕੀ ਵੀਰੇ ਹੁਣ ਕਿਸਾਨ ਵੀਰ ਕਈ ਵੀਰੇ ਪੁੱਛਦੇ ਹੁੰਦੇ ਨੇ ਕਿ ਵੀ ਆਪਾਂ ਕੱਖਾਂ ਵਾਲੀ ਸਪਰੇਅ ਕਦੋਂ ਕਰੀਏ ਜਾਂ ਕਿਵੇਂ ਕਰੀਏ। ਵੀਰੇ ਦੇਖੋ, ਜਦੋਂ ਆਪਣੇ ਖੇਤ ਦੇ ਵਿੱਚ ਨਾ ਕੱਖ ਹੋਣ ਲੱਗ ਜਾਣ, ਫਿਰ ਆਪਾਂ ਨੂੰ ਕੱਖਾਂ ਵਾਲੀ ਸਪਰੇਅ ਦਾ ਸ਼ਡਿਊਲ ਆ ਜਿਹੜਾ ਉਹ ਪੱਕਾ ਬਣਾਉਣਾ ਚਾਹੀਦਾ, ਕਿਉਂਕਿ ਜੇ ਆਪਾਂ ਵੀਰੇ ਮੱਕੀ 'ਚ ਨਦੀਨ ਨਹੀਂ ਕੰਟਰੋਲ ਕਰਾਂਗੇ ਤਾਂ ਮੱਕੀ ਦਾ ਵੀਰੇ ਆਪਾਂ ਵਧੀਆ ਝਾੜ ਕਦੇ ਨਹੀਂ ਲੈ ਪਾਵਾਂਗੇ, ਕਿਉਂਕਿ ਨਦੀਨ ਇੱਕ ਮੱਕੀ ਲਈ ਬਹੁਤ ਵੱਡੀ ਸਮੱਸਿਆ ਜਿਹੜੇ ਬਣ ਚੁੱਕੇ ਨੇ, ਕਿਉਂਕਿ ਮੱਕੀ ਨੂੰ ਵੀਰੇ ਵਾਧਾ ਫਲਾ ਹੋਣੇ ਨਹੀਂ ਦਿੰਦੇ ਹੈਗੇ ਜੇ ਨਦੀਨ ਹੋ ਜਾਣ ਜ਼ਿਆਦਾ। ਤੇ ਇਹਦੇ ਲਈ ਕਿਸਾਨ ਵੀਰੋ ਆਪਾਂ ਨੂੰ ਜਾਂ ਤਾਂ ਤੁਸੀਂ ਜਿੱਦਾਂ ਆਪਾਂ ਕਹਿ ਦਈਏ ਸਟੰਪ ਵਗੈਰਾ ਦਵਾਈ ਕਰ ਦਿਓ, ਜਿੱਦਾਂ ਆਪਾਂ ਕਹੀਏ ਸ਼ੁਰੂਆਤ ਦੇ ਵਿੱਚ ਵੀ 5-4 ਦਿਨ, ਮੰਨ ਕੇ 2-3 ਦਿਨਾਂ ਦੇ ਵਿੱਚ ਵਿੱਚ ਨਾ ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ, ਸਟੰਪ ਦਵਾਈ ਕਰ ਦਿਓ। ਜਾਂ ਫਿਰ ਵੀਰੇ ਆਪਾਂ ਨੂੰ ਜਦੋਂ ਮੱਕੀ ਆਪਣੀ 5-7 ਪੱਤਿਆਂ ਦੀ ਹੋ ਗਈ, ਵਧੀਆ ਗਿੱਠ ਗਿੱਠ ਦੀ ਹੋ ਗਈ, ਫੇਰ ਨਾ ਵੀਰੇ ਆਪਾਂ ਮੱਕੀ ਨੂੰ ਪਾਣੀ ਲਾ ਕੇ ਦੂਜਾ ਫੇਰ ਆਪਾਂ ਵੀਰੇ ਲਾਊਡਸ ਜਾਂ ਇੱਕ ਕੈਲਾਰਿਸ ਦਵਾਈ ਆਉਂਦੀ ਆ ਸਿੰਜੈਂਟਾ ਦੀ, ਉਹ ਕਰ ਸਕਦੇ ਆ ਵੀਰੇ ਲਿਆ ਕੇ, ਉਹਦਾ ਬਹੁਤ ਤਕੜਾ ਰਿਜ਼ਲਟ ਆ। ਤੇ ਬਾਕੀ ਐਟਰਾਜਨ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਪਾਉਣੀ ਆ ਨਾਲ ਪਾ ਲਿਓ, ਕਿਉਂਕਿ ਚੌੜੀ ਪੱਤੀ ਵਾਲੇ ਨਦੀਨਾਂ ਨੂੰ ਖਾਸ ਕਰਕੇ ਮਾਰ ਵੀ ਦਿੰਦੀ ਆ। ਤੇ ਆਪਾਂ ਵੀਰੇ ਦੋਏ ਸਪਰੇਹਾਂ ਕਰਦੇ, ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਦਾ ਇਹਦਾ।
ਖੈਰ ਮੱਕੀ ਆਪਣੀ ਵੀਰੇ ਸਾਰੀ ਤਕਰੀਬਨ 85% ਮੱਕੀ ਬਾਹਰ ਆ ਗਈ, 5, 7, 10% ਮੱਕੀ ਜਿਹੜੀ ਰਹਿੰਦੀ ਆ। ਤੇ ਕੱਖਾਂ ਦੀ ਸਪਰੇਅ ਬਾਰੇ ਕਿਸਾਨ ਵੀਰਾਂ ਦੇ ਬਹੁਤ ਜ਼ਿਆਦਾ ਜਿਹੜੇ ਸਵਾਲ ਸੀਗੇ ਆਉਂਦੇ, ਤੇ ਆਪਾਂ ਉਹਦੇ ਬਾਰੇ ਵੀਡੀਓ ਪਾਈ ਆ ਵੀਰੇ ਅੱਜ ਇਹ। ਵੀਰੇ ਜਾਂ ਤਾਂ ਤੁਸੀਂ ਜਿੱਦਾਂ ਪਾਣੀ ਲਾਤਾ ਆਪਾਂ ਨੇ, ਸਟੰਪ ਦਵਾਈ ਤੇ ਐਟਰਾਜਨ, ਇਹਨਾਂ ਚੋਂ ਇੱਕ ਕਰ ਦਿਓ, ਕੱਖ ਉੱਗਣ ਤੋਂ ਰੋਕ ਦੂਗੀ। ਤੇ ਜਾਂ ਵੀਰੇ ਫਿਰ ਆਪਾਂ ਰੁਕ ਜਾਓ, ਜਦੋਂ ਆਪਣੀ ਜਿਹੜੀ ਮੱਕੀ ਆ ਤਿੰਨ ਚਾਰ ਪੱਤਿਆਂ ਦੀ, ਚਾਰ ਪੰਜ ਪੱਤਿਆਂ ਤੱਕ ਹੋ ਗਈ, ਗਿੱਠ ਗਿੱਠ ਦੀ ਮੱਕੀ ਹੋ ਗਈ, ਜਦੋਂ ਆਪਾਂ ਨੂੰ ਦੂਜਾ ਪਾਣੀ ਲਾਵਾਂਗੇ ਤਾਂ ਉਹਦੀ ਗਿੱਲ ਦੇ ਵਿੱਚ ਵੀਰੇ ਆਪਾਂ ਨੂੰ ਸਪਰੇਅ ਆਪਾਂ ਇਹ ਕਰ ਸਕਦੇ ਹਾਂ। ਬਹੁਤ ਤਕੜੇ ਰਿਜ਼ਲਟ ਨੇ ਵੀਰੇ, ਇਹ ਪਿੜ ਵਾਂਗੂ ਵਾਹਣ ਬਣਾ ਦਿੰਦੀ ਆ ਜਿਹੜੀਆਂ ਦਵਾਈਆਂ ਨੇ। ਤੇ ਬਾਕੀ ਤੁਸੀਂ ਜਰੂਰ ਦੱਸਿਓ ਵੀਰੇ ਵੀ ਤੁਸੀਂ ਕੱਖਾਂ ਲਈ ਕਿਹੜੀ ਸਪਰੇਅ ਕਰਦੇ ਹੋ ਤੇ ਕਿਹੋ ਜਿਹਾ ਤੁਹਾਨੂੰ ਇਹਦਾ ਰਿਜ਼ਲਟ ਮਿਲਦਾ। ਤੇ ਆਪਣੇ ਵੀਰੇ ਜ਼ਿਆਦਾਤਰ ਇਹ ਦੋਏ ਸਪਰੇਹਾਂ ਕਰਦੇ ਨੇ ਤੇ ਵਧੀਆ ਰਿਜ਼ਲਟ ਵੀਰੇ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਤੇ ਤਕਰੀਬਨ 2 ਕੁ ਦਿਨਾਂ ਤੱਕ ਵੀਰੇ ਆਪਣਾ ਸਾਰਾ ਖੇਤ ਹਰੇਬਾਈ ਮਾਰਨ ਲੱਗ ਜਾਣਾ। ਪਰ ਮੀਂਹ ਨਾਲ ਵੀਰੇ ਕੰਡ ਹੁੰਦੀ ਜ਼ਰੂਰ ਆ, ਜਿਵੇਂ ਮੈਂ ਤੁਹਾਨੂੰ ਦਿਖਾ ਦਿੰਨਾਗਾ, ਜਿਹੜੀ ਮੱਕੀ ਤੇ ਜ਼ਿਆਦਾ ਉਹ ਹੋਈ ਹੋਈ ਆ ਵੀਰੇ, ਗੈਪ ਪੈ ਜਾਂਦਾ ਉਹਦੇ 'ਚ। ਦੇਖੋ, ਜਿੱਥੇ ਜ਼ਿਆਦਾ ਡਾਕਰ ਵਾਹਣ ਆ ਨਾ, ਉਹਦੇ 'ਚ ਬਹੁਤ ਸਮੱਸਿਆ ਆਉਂਦੀ ਹੈ ਇਹ ਚੀਜ਼ ਦੀ। ਤੇ ਇੱਕ ਵੀਰੇ ਨਿਕਲਣ ਤੇ ਮੱਕੀ ਦਾ ਜਦੋਂ ਜ਼ੋਰ ਲੱਗ ਜਾਂਦਾ ਨਾ, ਫਿਰ ਮੱਕੀ ਥੋੜਾ ਟਾਈਮ ਰੁਕ ਕੇ ਗਰੋਥ ਕਰਨ ਲੱਗਦੀ ਆ। ਤੇ ਇੱਕ ਚੀਜ਼ ਦਾ ਖਿਆਲ ਰੱਖਿਓ ਵੀਰੇ, ਜਿਹੜੀ ਮੱਕੀ ਹੁੰਦੀ ਆ ਨਾ, ਮੱਕੀ ਦੀ ਫਸਲ ਆ ਜਿਹੜੀ, ਇਹ ਇੱਕ ਹੈਵੀ ਫੀਡਰ ਫਸਲ ਆ। ਜੇਕਰ ਤੁਸੀਂ ਆਪਣੇ ਵਾਹਣਾਂ ਦੇ ਵਿੱਚ ਲਗਾਤਾਰ ਮੱਕੀ ਬੀਜਣੀ ਆ ਨਾ ਵੀਰੇ, ਜਿੱਦਾਂ ਹੁਣ ਮੱਕੀ ਦਾ ਕਰੇਜ ਬਹੁਤ ਵੱਧ ਰਿਹਾ ਆਲੂ ਵਾਲੇ ਵਾਹਣਾਂ 'ਚ, ਪਹਿਲੀ ਗੱਲ ਦਿਮਾਗ 'ਚ ਬਿਠਾਓ ਵੀਰੇ ਵੀ ਆਪਾਂ ਪਰਾਲੀ ਵਿੱਚ ਜ਼ਰੂਰ ਵਾਹੁਣ ਲੱਗੀਏ, ਰਹਿੰਦ ਖੂੰਹਦ ਜ਼ਰੂਰ ਵਾਹੀਏ, ਤਾਂ ਵੀਰੇ ਆਪਾਂ ਨੂੰ ਇਹਦੇ ਰਿਜ਼ਲਟ ਵਧੀਆ ਮਿਲਣਗੇ। ਨਹੀਂ 2-4 ਸਾਲਾਂ ਦੇ ਵਿੱਚ ਆਪਣਾ ਝਾੜ ਆ ਜਿਹੜਾ ਉਹ ਡਾਊਨ ਆਉਣ ਲੱਗ ਸਕਦਾ। ਚਲੋ ਇਹ ਟੌਪਿਕ ਤੇ ਆਪਾਂ ਬਾਅਦ ਦੇ ਵਿੱਚ ਗੱਲਾਂ ਕਰਾਂਗੇ ਵੀਰੇ। ਪਰ ਮੱਕੀ ਦੀ ਫਸਲ ਦੇ ਉੱਪਰ ਵੀਰੇ ਪਾਣੀ, ਦੂਜੇ ਪਾਣੀ ਦੇ ਉੱਪਰ ਜਿਹੜੀ ਸਪਰੇਅ ਕਰਨੀ ਆ, ਉਹ ਖਾਸ ਕਰਕੇ ਤੁਸੀਂ ਧਿਆਨ ਨਾਲ ਕਰਿਓ। ਜ਼ਿਆਦਾ ਵੀਰੇ ਸਪਰੇਅ ਮੱਕੀ ਦੇ ਉੱਪਰ ਨਾ ਪੈਣ ਦਿਓ। ਤੇ ਇੱਕ ਚੀਜ਼ ਵੀਰੇ ਹੋਰ, ਸ਼ਾਮ ਦੇ ਟਾਈਮ ਸਪਰੇਅ ਕਰਿਓ, ਜ਼ਿਆਦਾ ਬੈਟਰ ਰਿਜ਼ਲਟ ਮਿਲਣਗੇ। ਤੇ ਹਵਾ ਰੁਕੀ ਤੋਂ ਸਪਰੇਅ ਕਰਿਓ। ਇਹ ਵੀਰੇ ਬਹੁਤ ਜ਼ਰੂਰੀ ਟੌਪਿਕ ਨੇ ਜਿਹੜੇ ਆਪਾਂ ਨੂੰ ਧਿਆਨ 'ਚ ਰੱਖਣੇ ਪੈਂਦੇ ਨੇ। ਤੇ ਕਿਉਂਕਿ ਵੀਰੇ ਪਹਿਲਾਂ ਦੇਖੋ ਮੈਂ ਥੋੜਾ ਜਿਹਾ ਜ਼ਿਆਦਾ ਬਿਜ਼ੀ ਰਿਹਾ ਇਸ ਵਾਰ, ਮੇਰੇ ਤੋਂ ਇੰਨੀਆਂ ਵੀਡੀਓ ਵਗੈਰਾ ਨਹੀਂ ਪਈਆਂ ਆਲੂਆਂ ਦੇ ਸੰਬੰਧ ਤੇ ਕਣਕ ਦੇ ਸੰਬੰਧ ਵਿੱਚ। ਪਰ ਹੁਣ ਆਪਾਂ ਵੀਰੇ ਜ਼ਰੂਰ ਵੀਡੀਓ ਪਾਇਆ ਕਰਾਂਗੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇ ਫਿਰ ਉਹ ਫੋਨ ਵਗੈਰਾ ਕਰਦੇ ਰਹਿੰਦੇ ਨੇ। ਬਾਕੀ ਆਪਣਾ ਆਲੂਆਂ ਦਾ ਚਲੋ ਇਸ ਵਾਰ ਥੋੜਾ ਰੇਟ ਵੀ ਠੀਕ ਰਿਹਾ ਤੇ ਝਾੜ ਵੀ ਵਧੀਆ ਨੇ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀਰੇ ਤੁਸੀਂ ਕਿਹੜੀ ਮੱਕੀ ਦੀ ਬਿਜਾਈ ਕਰੀ ਆ ਤੇ ਕਿੱਦਾਂ ਦੀ ਕ੍ਰੌਪ ਤੁਹਾਡੀ ਖੜੀ ਹੈ। ਬਾਕੀ ਵੀਰੇ ਝਾੜਾਂ ਦਾ ਲੇਖਾ ਜੋਖਾ ਆਪਾਂ ਦੋਨੇ ਵੈਰਾਈਟੀਆਂ ਨੇ ਇਹਨਾਂ ਦਾ ਐਂਡ ਤੇ ਜਾ ਕੇ ਦੱਸਾਂਗੇ ਜਦੋਂ ਵੱਢੀਆਂ। ਤੇ ਅਚਾਰ ਨੂੰ ਵੀ ਵੱਢ ਸਕਦੇ ਹਾਂ ਆਪਾਂ ਵੀਰੇ ਤੇ ਪਕਾ ਵੀ ਸਕਦੇ ਹਾਂ। ਉਮੀਦ ਆ ਕਿਸਾਨ ਵੀਰੋ ਆਪਣੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।